ਅੱਜ ਵਾਰਡ ਨੰਬਰ 64 ਦੇ ਵਿੱਚ ਤੁਹਾਡੇ ਵੱਲੋਂ ਕੀਤੀ ਗਈ ਮੀਟਿੰਗ, ਕੀ ਕਹਿਣਾ ਚਾਹੋਗੇ?
ਅੱਜ ਮੈਂ ਆਪਣੇ ਪਰਿਵਾਰ 'ਚ ਆਇਆ ਜੀ, ਸਾਰਾ ਪਰਿਵਾਰ ਇੱਥੇ ਬੈਠਾ ਹੈ ਔਰ ਅੱਜ ਪਰਿਵਾਰ ਦੀਆਂ ਮੇਰੀਆਂ ਮਾਵਾਂ ਨੇ, ਮੇਰੇ ਬਜ਼ੁਰਗਾਂ ਨੇ, ਮੇਰੇ ਸਤਿਕਾਰਯੋਗ ਸਾਰੇ ਬਜ਼ੁਰਗ, ਮੇਰੀਆਂ ਮਾਵਾਂ, ਮੇਰੇ ਭਰਾਵਾਂ ਨੇ ਅੱਜ ਮੈਨੂੰ ਆਸ਼ੀਰਵਾਦ ਦਿੱਤਾ ਹੈ ਔਰ ਇਹ ਵਿਸ਼ਵਾਸ ਦਵਾਇਆ ਵੀ ਰਵੀ ਗੈਸ ਏਜੰਸੀ ਦੇ ਵਿੱਚੋਂ ਜਿੰਨੇ ਵੀ 72 ਦੇ 72 ਘਰ ਨੇ, ਉਹਨਾਂ ਨੇ ਇੱਕ ਫੈਸਲਾ ਕਰ ਲਿਆ ਵੀ ਕਿਸੇ ਪਾਰਟੀ ਨਾਲ ਨਹੀਂ, ਕਿਸੇ ਨੂੰ ਨਹੀਂ, ਸਿਰਫ ਕੰਮ ਕਰਨ ਵਾਲੇ ਉਮੀਦਵਾਰ ਨੂੰ ਵੋਟ ਪਾਣੀ ਹੈ। ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਇਹ ਸਾਰੀਆਂ ਵੋਟਾਂ ਜਿਹੜੀਆਂ ਨੇ, ਉਹ ਸਾਡੇ ਘੜੀ ਦੇ ਚੋਣ ਨਿਸ਼ਾਨ ਦੇ ਉੱਤੇ ਵੋਟਾਂ ਪਾ ਕੇ ਸਾਨੂੰ ਕਾਮਯਾਬ ਬਣਾ ਕੇ ਭੇਜਣਗੇ। ਔਰ ਪਿਛਲੀ ਵਾਰੀ ਵੀ ਸਭ ਤੋਂ ਵੱਧ ਜਿਹੜੀ ਲੀਡ ਸੀ, ਮੈਨੂੰ ਇਸ ਇਲਾਕੇ 'ਚੋਂ ਮਿਲੀ ਸੀ ਔਰ ਮੈਂ ਆਸ ਕਰਦਾ ਵੀ ਪਿਛਲੀ ਵਾਰੀ ਨਾਲੋਂ ਵੀ ਜਿਹੜਾ ਰਿਕਾਰਡ ਹੈ, ਇਸ ਵਾਰੀ ਇੱਥੋਂ ਟੁੱਟੇਗਾ ਜੀ।
ਨੀਤੂ ਜੀ, ਬਹੁਤ ਸਾਰੀਆਂ ਮਹਿਲਾਵਾਂ ਵੀ ਜਿਹੜੀਆਂ ਨੇ ਤੁਹਾਡੇ ਨਾਲ ਇੱਥੇ ਨਜ਼ਰ ਆ ਰਹੀਆਂ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਬਹੁਤ ਸਹਿਯੋਗ। ਇਹਨਾਂ ਮਹਿਲਾਵਾਂ ਦੀ ਬਾਈਟ ਲਓ, ਮੈਨੂੰ ਕਹਿਣ ਪੁੱਛਣ ਨਾਲੋਂ ਤੁਸੀਂ ਇਹਨਾਂ ਮਹਿਲਾਵਾਂ ਦੀ ਬਾਈਟ ਲਓ। ਜਦੋਂ ਇਹਨਾਂ ਦਾ ਫੋਨ ਆਂਦਾ, ਗਲੀ ਬਣਾ ਦਿਓ, ਸਾਡੀਆਂ ਟਾਈਲਾਂ ਬੈਠੀਆਂ ਨੇ, ਸਾਡੇ ਚੈਂਬਰ ਖਰਾਬ ਨੇ, ਸਾਡੇ ਸੀਵਰ ਬਲੋਕ ਹੈ, ਸਾਨੂੰ ਪੈਨਸ਼ਨ ਦੀ ਜ਼ਰੂਰਤ ਹੈ, ਸਾਨੂੰ ਰਾਸ਼ਨ ਕਾਰਡ ਮੁਹੱਈਆ ਕਰਵਾਏ ਜਾਏ, ਅਸੀਂ ਮੈਡੀਕਲ ਕਾਰਡ ਬਣਵਾਉਣਾ, ਹਰ ਸੇਵਾ ਮੈਂ ਹਰ ਜ਼ਰੂਰਤਮੰਦ ਪਰਿਵਾਰ ਨੂੰ ਦਿੱਤੀ ਹੈ। ਮੇਰੀ ਬਾਈਟ ਲੈਣ ਨਾਲੋਂ ਮਹਿਲਾਵਾਂ ਕੋਲੋਂ ਪੁੱਛੋ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਮਾਹੌਲ ਲੱਗਿਆ ਮੇਰੇ ਨਾਲ। ਇੰਨੀਆਂ ਕੁ ਕਨਵੀਨੀਅੰਟ ਹੈ ਕਿ ਉਹਨਾਂ ਨੂੰ ਲੱਗਦਾ ਨਹੀਂ ਕਾਉਂਸਲਰ ਹੈ, ਉਹਨਾਂ ਨੂੰ ਲੱਗਦਾ ਹੈ ਕਿ ਸਾਡੀ ਛੋਟੀ ਭੈਣ ਹੈ, ਸਾਡੀ ਧੀਆਂ ਸਮਾਨ ਹੈ। ਬੇਝਿਜਕ ਮੈਨੂੰ ਕਾਲ ਕਰਦੇ। ਜੇ ਕੋਈ ਹੋਰ ਨੁਮਾਇੰਦਾ ਕੋਈ ਚੁਣ ਕੇ ਵੀ ਲਿਆਂਦਾ, ਮੈਨੂੰ ਨਹੀਂ ਲੱਗਦਾ ਉਹ ਵੱਡੇ ਪਰਿਵਾਰ ਇਹੋ ਜਿਹੀ ਸੇਵਾ ਦੇ ਪਾਣਗੇ।
ਆਪਣੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਇਹੀ ਕਹਿੰਦੀ ਕਿ ਇਹ ਸਾਥ ਬਣਾਏ ਰੱਖਿਓ। ਮੈਂ ਚਾਹੁੰਦੀ ਇਹ ਸਾਥ ਸਦਾ ਹੀ ਬਣਿਆ ਰਹੇ। ਮੈਨੂੰ ਫਿਰ ਤੋਂ ਸੇਵਾ ਦਾ ਮੌਕਾ ਜ਼ਰੂਰ ਦਿਓ।
ਕਿਹੜੇ ਵਾਰਡ 'ਚ ਅੱਜ ਤੁਸੀਂ ਆਏ ਜੀ?
ਹਾਂਜੀ, ਵਾਰਡ ਨੰਬਰ 64।
ਨਾਗੀ ਜੀ।